ਸਤਿ ਸ਼੍ਰੀ ਅਕਾਲ ਜੀ, KLER CLOTH HOUSE channel ਤੇ ਤੁਹਾਡਾ ਬਹੁਤ ਸਾਰਾ ਸਵਾਗਤ ਹੈ ਜੀ। ਵੀਡੀਓਜ਼ ਨੂੰ ਪਿਆਰ ਦੇਣ ਲਈ ਧੰਨਵਾਦ। ਤੇ ਜੇ ਸਾਡਾ ਚੈਨਲ ਅੱਜ ਪਹਿਲੀ ਵਾਰ ਦੇਖਿਆ ਹੈ ਤੇ ਫਿਰ ਚੈਨਲ ਸਬਸਕ੍ਰਾਈਬ ਕਰ ਲਿਓ, ਕਿਉਂਕਿ ਅਸੀਂ ਬਹੁਤ ਹੀ ਸੋਹਣੀ ਸੋਹਣੀ ਆਈਟਮਾਂ ਡੇਲੀ ਇੰਡੀਆ ਟਾਈਮ ਦੇ ਸਵੇਰੇ ਸਾਢੇ ਦਸ ਵਜੇ ਹੁਣ ਤੁਹਾਡੇ ਵਾਸਤੇ ਲੈ ਕੇ ਆਉਂਦੇ ਹਾਂ। ਤੇ ਲਓ ਜੀ, ਅੱਜ ਆਪਾਂ ਫੇਰ ਤੋਂ ਤੁਹਾਡੇ ਵਾਸਤੇ ਬਹੁਤ ਸੋਹਣੀਆਂ ਜਿਹੀਆਂ ਆਈਟਮਾਂ, ਇੱਕ ਤਾਂ Ramtex ਪਾਰਟੀ ਵੇਅਰ, ਠੀਕ ਹੈ, ਗੁੱਚੀ ਸਿਲਕ ਤੇ ਦੇਵਾਂਗੇ ਤੁਹਾਨੂੰ ਆਪਾਂ, ਇੱਕ ਤੁਹਾਨੂੰ ਦੇਵਾਂਗੇ ਤੁਹਾਡੇ ਸੀਨੀਅਰਸ ਵਾਲੇ, ਠੀਕ ਹੈ, ਉਹਨਾਂ ਦੀ ਵੀ ਡਿਮਾਂਡ ਆ ਰਹੀ ਸੀ। ਤੇ ਇੱਕ ਨਾ ਪਿਛਲੇ ਦਿਨਾਂ 'ਚ ਆਪਾਂ ਤੁਹਾਨੂੰ ਕੋਟਰਾਏ ਦੇ ਗਿਆਰਾਂ ਸੌ ਪੈਂਤੀ ਵਾਲੇ ਸੂਟ ਦਿੱਤੇ ਸੀ ਵਰਕ ਵਾਲੇ, ਉਹ ਅੱਜ ਫੇਰ ਤੋਂ ਤੁਹਾਡੇ ਵਾਸਤੇ ਬਹੁਤ ਸਾਰੀ ਕੁਆਂਟੀਟੀ 'ਚ ਫੇਰ ਮੰਗਵਾਈ ਹੈ, ਕਿਉਂਕਿ ਉਹਦੇ ਮੈਸੇਜ ਬਹੁਤ ਸੀਗੀ। ਤੇ ਲਓ ਜੀ, ਹੁਣ ਕਰਦੇ ਹਾਂ ਆਪਾਂ ਸ਼ੁਰੂ Ramtex ਦੀ
ਪਹਿਲਾਂ ਸੋਲੋ ਤੇ ਆਇਆ ਸੀ ਇਹ।
ਗੁੱਚੀ ਸਿਲਕ। ਹਾਂ, ਪਹਿਲਾਂ ਇਹ ਸੋਲੋ ਤੇ ਆਇਆ ਸੀ ਤੇ ਹੁਣ ਇਹ ਆ ਗਿਆ ਪੂਰਾ ਸੈੱਟ ਵਾਈਜ਼, ਕਲਰਸ ਆ ਗਏ ਇਹਦੇ ਤੇ।
ਹਾਂ, ਸੈੱਟ ਵਾਈਜ਼।
ਗੁੱਚੀ ਸਿਲਕ ਬਹੁਤ ਹੀ ਪਿਆਰਾ ਫੈਬਰਿਕ ਹੈ ਇਹਨਾਂ ਦਾ, ਬਹੁਤ ਹੀ ਪਿਆਰਾ, ਇੰਨਾ ਮਤਲਬ ਗੁੱਡ ਫੀਲ ਹੈ ਨਾ ਇਸ ਫੈਬਰਿਕ ਦੀ, ਬਹੁਤ ਹੀ ਜ਼ਿਆਦਾ ਖੂਬਸੂਰਤ ਤੇ ਸ਼ਾਈਨ ਵੀ ਬੜੀ ਪਿਆਰੀ ਹੈ। ਜਿਵੇਂ ਅੱਜ ਕੱਲ੍ਹ ਸ਼ਿਮਰ ਸ਼ਿਮਰ ਫੇਰ ਤੋਂ ਚੱਲ ਰਹੀ ਹੈ, ਉਹਦੇ ਹਿਸਾਬ ਨਾਲ ਇਹ ਬਹੁਤ ਸੋਹਣੀ ਚੀਜ਼ ਹੈ। ਆ ਲਓ, ਤੇ ਗਲੇ ਦੇ ਉੱਤੇ ਤੁਹਾਨੂੰ ਇੱਕ ਫੁੱਲ ਮਿਲ ਰਿਹਾ ਤੇ ਉਹਦੇ ਉੱਤੇ ਤੁਹਾਨੂੰ ਦਬਕੇ ਦਾ ਕੰਮ ਤੇ ਨਾਲ ਨੋਟ ਵਰਕ ਮਿਲ ਰਿਹਾ, ਠੀਕ ਹੈ। ਫੇਰ ਤੁਹਾਨੂੰ ਘੇਰੇ ਦੇ ਉੱਤੇ ਇੱਕ ਫੁੱਲ ਮਿਲ ਰਿਹਾ ਤੇ ਉਹਦੇ ਉੱਤੇ ਫੇਰ ਤੋਂ ਤੁਹਾਨੂੰ ਬਹੁਤ ਸਾਰਾ ਵਰਕ ਤੇ ਫਿਰ ਘੇਰੇ ਤੇ ਵਰਕ ਮਿਲ ਰਿਹਾ, hand work and machine work. Light weight fabric ਹੈ, ਪੂਰਾ ਸਰਦਾਰੀ ਲੁੱਕ ਦਾ ਸੂਟ ਰੈਡੀ ਹੁੰਦਾ। ਪਿੱਛੇ ਸੇਮ ਫੁੱਲ ਮਿਲੂਗਾ, ਤਿੰਨ ਮੀਟਰ ਦੀ ਮਿਲੂਗੀ ਤੁਹਾਨੂੰ ਕਰੇਪ ਦੀ ਸਲਵਾਰ। ਹੁਣ ਕਿਉਂਕਿ ਇਹਦੀ ਆਪਦੀ ਫੀਲ ਵੀ ਕਰੇਪ ਵਰਗੀ ਹੈ, ਬਹੁਤ ਸੌਫਟ ਮਤਲਬ ਫੈਬਰਿਕ ਹੁੰਦਾ ਇਹ, ਤੇ ਸ਼ਾਈਨੀ ਹੋਣ ਕਰਕੇ ਪ੍ਰੋਪਰ ਪਾਰਟੀ ਵੀਅਰ ਲੁੱਕ ਦਿੰਦਾ, ਤੇ ਇਹਦੀ ਪ੍ਰਿੰਟਿੰਗ ਵੀ ਬਹੁਤ ਸੋਹਣੀ ਹੋਈ ਵੀ ਹੈ, ਡਿਫਾਈਨਡ ਜਿਹਾ, ਠੀਕ ਹੈ। ਤੇ ਇਹ ਕਲਰ ਆ ਗਿਆ ਜੀ ਤੁਹਾਡੇ ਕੋਲ,
ਮਹਿਰੂਨ।
ਹੈ ਤਾਂ ਮੈਰੂਨ ਹੀ ਹੈ, ਬਟ ਥੋੜਾ ਜਿਹਾ ਜਿਵੇਂ ਉਹ ਹੁੰਦਾ ਨਾ ਚੋਕਲੇਟੀ, ਨਾ ਸੌਰੀ ਨਸਵਾਰੀ ਟੱਚ, ਹਾਂ, ਉਹਦੇ ਨਾਲ ਇਹ ਹੋਰ ਵੀ ਸੋਹਣਾ ਹੋ ਜਾਂਦਾ, ਲਾਲ ਲਾਲ ਜਿਹਾ ਨੀਗਾ, ਬਹੁਤ ਸੋਹਣਾ ਸੂਟ ਹੈ।
ਹਾਂਜੀ, ਨਸਵਾਰੀ।
ਤੇ ਲਓ ਜੀ, ਨੈਕਸਟ ਤੁਹਾਨੂੰ ਦਿੰਨੇ ਆ ਸਰਦਾਰੀ ਆਈਟਮ ਹੈ ਐਲੀਟ ਕਲਾਸ, ਇਹਦੇ ਨਾਲ ਮਿਲੂਗਾ ਦੁਪੱਟਾ। ਲੁੱਕ ਦੇਖੋ ਸੂਟ ਦੀ ਬਣ ਕੇ ਕਿੰਨੀ ਪਿਆਰੀ ਆਈ ਹੋਈ ਹੈ, ਠੀਕ ਹੈ। ਤੁਸੀਂ ਸਲਵਾਰ ਬਣਾਓ, ਤੁਸੀਂ ਪਲਾਜ਼ੋ ਬਣਾਓ, ਜੋ ਮਰਜ਼ੀ ਬਣਾ ਸਕਦੇ ਹੋ, ਤਿੰਨ ਮੀਟਰ ਫੈਬਰਿਕ ਮਿਲਣਾ ਤੁਹਾਨੂੰ। ਆ ਲਓ ਜੀ, ਆਹ ਤੁਹਾਨੂੰ ਮਿਲ ਰਿਹਾ ਇਹਦੇ ਨਾਲ ਗੁੱਚੀ ਸਿਲਕ ਦਾ ਹੀ ਦੁਪੱਟਾ, ਉਹਦੇ ਉੱਤੇ ਇੱਕ ਫੁੱਲ ਵੱਡਾ, ਫੇਰ ਆ ਗਿਆ ਸੈਂਟਰ 'ਚ, ਠੀਕ ਹੈ, ਤੇ ਇੱਕ ਫੇਰ ਆ ਗਿਆ ਇਧਰਲੇ ਕਾਰਨਰ ਤੇ। ਲਓ ਜੀ, ਖੁੱਲਾ ਡੁੱਲਾ ਵੱਡੇ ਵਾਰ ਦਾ ਦੁਪੱਟਾ ਹੈ, ਜਿਵੇਂ ਮਰਜ਼ੀ ਤੁਸੀਂ ਇਹਨੂੰ ਵੀਅਰ ਕਰੋ, ਠੀਕ ਹੈ। ਤੇ ਨਾਲ ਤੁਹਾਨੂੰ ਕਾਟਨ ਲੇਸ ਲੱਗੀ ਮਿਲੂਗੀ ਤੇ ਪ੍ਰਾਈਸ ਮਿਲਣਾ ਇੰਨੀ ਪਿਆਰੀ ਆਈਟਮ ਤੇ ਪ੍ਰਾਈਸ ਲੱਗੂਗਾ ਇਹਦਾ ਸਿਰਫ ਤੇਤੀ ਸੌ ਪੰਤਾਲੀ। ਇੰਨੀ ਪਿਆਰੀ ਮਤਲਬ ਮਟੀਰੀਅਲ ਦਾ ਸਿਰਫ ਤੇਤੀ ਸੌ ਪੰਤਾਲੀ ਰੁਪਏ। ਫੈਬਰਿਕ ਹੀ ਕੋਸਟਲੀ ਹੁੰਦਾ ਇਹਨਾਂ ਦਾ, ਕਿਉਂਕਿ ਦੁਪੱਟਾ ਵੀ ਉਸੇ ਫੈਬਰਿਕ ਦੇ ਵਿੱਚ ਹੈ। ਇਹ ਵਾਲਾ ਫੈਬਰਿਕ ਬਹੁਤ ਪਿਆਰਾ ਹੈ ਔਰ ਚੱਲਿਆ ਵੀ ਬਹੁਤ ਹੈ। ਦੇਖੋ ਤੁਸੀਂ, ਓ ਮਾਈ ਗॉड, ਲਸਟਰ ਦੇਖੋ ਕਿੰਨੀ ਸੋਹਣੀ ਆ ਰਹੀ ਹੈ ਤੇ ਕਲਰ ਵੀ ਬਹੁਤ ਪਿਆਰਾ, ਫਾਲਸਾ ਚਾਕਲੇਟੀ ਕਲਰ ਹੈ ਇਹ। ਮੈਂ ਤੁਹਾਨੂੰ ਦਿਖਾਉਣੀ ਇਹਦੀ ਬਾਟਮ ਤੋਂ ਹੋਰ ਜ਼ਿਆਦਾ ਪਤਾ ਲੱਗਦਾ ਹੈ। ਆਹ ਲਓ, ਫਾਲਸਾ ਕਲਰ ਹੈ, ਬਹੁਤ ਹੀ ਪਿਆਰਾ ਲੱਗ ਰਿਹਾ ਹੈ, ਠੀਕ ਹੈ, ਵਾਈਨ ਤੋਂ ਮੈਰੂਨ ਤੋਂ ਹਟਵਾਂ, ਠੀਕ। ਤੇ ਲਓ ਜੀ, ਇਹਦੇ ਨਾਲ ਮਿਲਣਾ ਇਹ ਵਾਲਾ ਦੁਪੱਟਾ ਸਿਰਫ ਤੇਤੀ ਸੌ ਪੰਤਾਲੀ ਚ ਸੂਟ ਤੁਹਾਡੇ ਘਰ ਆ ਜਾਣੇ।
ਤੇਤੀ ਸੌ ਪੰਤਾਲੀ।
ਨੈਕਸਟ ਆ ਗਿਆ ਜੀ ਇੱਕ ਹੋਰ ਕਲਰ। ਕਲਰ ਦੇਖੋ ਕਿੰਨੇ ਸੋਹਣੇ ਸੋਹਣੇ ਕੱਢੇ ਨੇ। ਇਹਦੇ ਨਾਲ ਇਹ ਫਾਇਦਾ ਹੁੰਦਾ ਕਿ ਜਿਹੜੇ ਸੀਨੀਅਰ ਵੀ ਭੂਸਲੇ ਜਿਹੇ ਰੰਗ ਪਾ ਪਾ ਕੇ ਪਏ ਹੁੰਦੇ ਨੇ, ਉਹ ਵੀ ਇਹ ਪਾ ਸਕਦੇ ਆ, ਕਿਉਂਕਿ ਬਹੁਤ ਜ਼ਿਆਦਾ ਓਵਰ ਨਹੀਂ ਕੀਤਾ ਹੋਇਆ ਸੂਟ ਨੂੰ ਵਰਕ ਨਾਲ, ਠੀਕ ਹੈ। ਤੇ ਫੁੱਲ ਵੀ ਇੱਕ ਡਿਫਾਈਨਡ ਜਿਹਾ ਬਸ ਇੱਕ ਹੀ ਹੈ, ਨਹੀਂ ਕਿ ਫੁੱਲਾਂ ਨਾਲ ਭਰਿਆ ਸੂਟ, ਉਵੇਂ ਨਹੀਂ ਹੈ। ਘੇਰੇ ਦੇ ਉੱਤੇ ਡੀਸੈਂਟ ਵਰਕ ਹੈ ਤੇ ਲੁੱਕ ਦੇਖੋ ਸੂਟ ਦੇ, ਕਲਰ ਦੇਖੋ, ਬਹੁਤ ਪਿਆਰਾ ਕਲਰ, ਠੀਕ ਹੈ। ਤੇ ਇਹ ਆ ਗਿਆ ਇਹਦਾ ਦੁਪੱਟਾ, ਕੁੜਮਾਚਾਰੀ ਲੈਵਲ ਹੈ ਸੂਟ ਦਾ, ਇੰਨਾ ਸੋਹਣਾ ਸੂਟ ਹੈ ਤੇਤੀ ਸੌ ਪੰਤਾਲੀ ਚ। ਨੈਕਸਟ ਆ ਗਿਆ ਇਹ ਵਾਲਾ। ਲਓ ਜੀ, ਇਹਦਾ ਕਲਰ ਉਸ ਤੋਂ ਵੀ ਜ਼ਿਆਦਾ ਸੋਹਣਾ ਹੈ। ਹਰੇਕ ਕਲਰ ਆਪਣੇ ਆਪ ਚ ਬਹੁਤ ਪਿਆਰਾ ਹੈ। ਇਹ ਹੈਗਾ ਮਹਿੰਦੀ ਟੱਚ ਹੈ, ਲਓ, ਹੈ ਨਾ, ਪਰ ਮਹਿੰਦੀ ਤੋਂ ਹਟਵਾਂ ਵੀ ਹੈ।
ਹਾਂਜੀ।
ਹਲੋ, ਹੈ ਤਾਂ ਮਹਿੰਦੀ ਫੈਮਿਲੀ ਦਾ ਹੀ ਹੈ, ਠੀਕ ਹੈ। ਹਲੋ, ਤੇ ਪਾਣੀ ਵਰਗੀ ਲਸਟਰ ਹੈ, ਲਸ਼ ਲਸ਼ ਕਰਦਾ ਸੂਟ। ਤੇ ਤੇਤੀ ਸੌ ਪੰਤਾਲੀ ਚ ਤੁਹਾਡੇ ਕੋਲੇ ਪਹੁੰਚਣਾ ਹੈ। Latest ਕਲੈਕਸ਼ਨ Ramtex ਦੀ। ਤੇ ਹੁਣ ਤੁਹਾਨੂੰ ਦਿੰਨੇ ਆ ਕੁਝ ਸੀਨੀਅਰਸ ਲਈ ਜਿਹੜੇ ਆਪਣੇ ਆਮ ਰੂਟੀਨ ਦੇ ਵਿੱਚ ਆਉਂਦੇ ਜਾਂਦੇ ਹੋਰ ਇੱਧਰ ਉੱਧਰ ਪੈਂਦੇ ਨੇ, ਠੀਕ ਹੈ। ਤੇ ਆਹ ਲਓ, ਕਾਟਸ ਵੂਲ ਫੈਬਰਿਕ ਰਹੂਗਾ ਪੂਰਾ ਸੋਲਿਡ, ਕੋਈ ਪਿੰਡੇ ਨੂੰ ਨਹੀਂ ਖਾਂਦਾ, ਕੁਝ ਨਹੀਂ। ਤੇ ਸਾਰੇ ਦੇ ਵਿੱਚ ਬੂਟੀ ਮਿਲੂਗੀ। ਇਹ ਹੈਗਾ ਜੀ ਆਰਟੈਕਸ ਦਾ, ਹੂੰ ਇਹ ਆਰਟੈਕਸ ਦਾ, ਤੇ ਆਰਟੈਕਸ ਵਾਲੇ ਬਹੁਤ ਸੋਲਿਡ ਫੈਬਰਿਕ ਦਿੰਦੇ ਆ।
ਹਾਂਜੀ।
ਤੇ ਆਹ ਤੁਹਾਨੂੰ ਮਿਲ ਰਿਹਾ ਇਹਦੇ ਵਿੱਚ ਛੋਟੀ ਬੂਟੀ ਸਾਰੇ 'ਚ। ਤੇ ਪਹਿਲਾਂ ਇਹਦਾ ਪ੍ਰਿੰਟ ਬਹੁਤ ਸੋਹਣਾ, ਸੈਲਫ ਸੈਲਫ ਜਿਹਾ, ਬਹੁਤ ਪਿਆਰਾ ਲੱਗ ਰਿਹਾ। ਤੇ ਪਿਸਤਾ ਫਰੋਜੀ ਜਿਹਾ ਕਲਰ ਹੈ ਇਹਦਾ, ਤੇ ਨਾਲ ਆ ਗਿਆ ਜੀ ਇਹ ਵਾਲੇ ਘੇਰੇ ਦੇ ਉੱਤੇ ਵੇਲ, ਠੀਕ ਹੈ। ਫਿਰ ਦੋ ਪਿੰਟੈਕਸ ਵੀ ਪਾਏ ਹੋਏ ਹੈ ਤੇ ਪੰਜ ਮੀਟਰ ਰਨਿੰਗ ਚ ਸੂਟ ਹੈ, ਠੀਕ ਹੈ। ਤੇ ਨਾਲ ਤੁਹਾਨੂੰ ਇਹਦੇ ਸਿੰਗਲ ਕਲਰ ਦਾ ਦੁਪੱਟਾ। ਫੈਬਰਿਕ ਬਹੁਤ ਜ਼ਿਆਦਾ ਸੋਹਣਾ ਹੈ, ਤੁਸੀਂ ਆਰਟੈਕਸ ਰਾਮਟੈਕਸ ਦੇ ਚੱਕਰ 'ਚ ਨਾ ਪਿਓ, ਮੇਰੇ ਤੇ ਯਕੀਨ ਕਰਕੇ ਚੀਜ਼ ਮੰਗਾਇਓ, ਬਹੁਤ ਸੋਹਣਾ ਫੈਬਰਿਕ ਆਉਣ ਵਾਲਾ ਤੁਹਾਡੇ ਕੋਲ। ਹਲੋ, ਪਿਓਰ ਦੇ ਦੁਪੱਟੇ ਨਾਲ ਤੇ ਪਾਣੀ ਵਰਗਾ ਦੁਪੱਟਾ ਦੇਖੋ, ਤੇ ਨਾਲ ਉਹਨੂੰ ਬਰੀਕ ਲੇਸ ਤੇ ਪੱਟੀ ਲਗਾ ਕੇ ਰੈਡੀ ਕੀਤਾ। ਜਿਹੜੀ ਪੱਟੀ ਬਿਲਕੁਲ ਸੌਫਟ ਹੈ। ਤੇ ਪ੍ਰਾਈਸ ਕੀ ਹੈ ਸੂਟ ਦਾ?
ਅਠਾਰਾਂ ਸੌ ਪੰਤਾਲੀ।
ਅਠਾਰਾਂ ਸੌ ਪੰਤਾਲੀ ਵਿਦ ਦੁਪੱਟਾ ਸੂਟ ਵਰਕ ਵਾਲਾ ਤੁਹਾਡੇ ਘਰ ਪਹੁੰਚਣਾ ਹੈ। ਬਹੁਤ ਪਿਆਰੇ ਫੈਬਰਿਕ ਹੈ। ਨੈਕਸਟ ਕਲਰ ਆਊਗਾ ਜੀ ਇਹਦੇ ਵਿੱਚ ਇਹ ਵਾਲਾ। ਲਓ, ਤੇ ਫੈਬਰਿਕ ਬਹੁਤ ਸੌਫਟ ਸੌਫਟ, ਠੀਕ ਹੈ। ਲਓ, ਇਹ ਕਲਰ ਆ ਗਿਆ। ਅਗਲਾ ਕਲਰ ਇਹ ਆ ਗਿਆ, ਪੁਲਸੀਆ ਕਲਰ ਜਿਹਾ ਥੋੜਾ ਜਿਹਾ, ਠੀਕ ਹੈ, ਪਰ ਸੋਹਣਾ ਬਹੁਤ ਹੈ ਰੰਗ, ਸਾਰੇ ਰੰਗ ਬਹੁਤ ਸੋਹਣੇ ਨੇ, ਓਨਾ ਹੀ ਪਿਆਰਾ ਫੈਬਰਿਕ ਹੈ, ਸੌਫਟ ਤੇ ਬੂਟੀ ਹੋਣ ਕਰਕੇ ਵਿੱਚ ਭਰਵੀਂ ਲੁੱਕ ਆਉਂਦੀ ਹੈ, ਬਹੁਤ ਪਿਆਰਾ। ਲਓ, ਦਾਦੀ ਨਾਨੀ ਪੜਨਾਨੀ ਜਿਹਨੂੰ ਮਰਜ਼ੀ ਦੋ, ਹਰ ਕਿਸੇ ਨੂੰ ਸੂਟ ਕਰਨ ਵਾਲਾ, ਕਿਉਂਕਿ ਜਿਹੜੀ ਇਹਦੇ ਵਿੱਚ ਪ੍ਰਿੰਟਿੰਗ ਹੈ ਉਹਦੇ ਵਿੱਚ ਕਲਰ ਨਹੀਂ ਯੂਜ਼ ਕੀਤੇ ਹੋਏ, ਇਸ ਕਰਕੇ ਹਰ ਇੱਕ ਨੂੰ ਸੂਟ ਕਰ ਜਾਂਦਾ ਹੈ।
ਆਹ ਲਓ, ਫੁੱਲ ਫਰੰਟ ਤੁਹਾਡਾ ਬੂਟੀਆਂ ਨਾਲ ਭਰਿਆ ਹੋਇਆ ਤੇ ਨਾਲ ਘੇਰੇ ਤੇ ਵੀ ਪੰਜ ਮੀਟਰ ਰਨਿੰਗ 'ਚ ਪਲੇਨ ਦੁਪੱਟਾ ਸਾਰੇ ਸੀਨੀਅਰਸ ਨੂੰ ਬਹੁਤ ਪਸੰਦ ਹੁੰਦਾ ਹੈ। ਲਓ ਜੀ, ਹੁਣ ਤੁਹਾਨੂੰ ਦਿੰਨੇ ਆ ਚੱਕੋ ਕੋਟਰਾਈ, ਠੀਕ ਹੈ, ਤੁਹਾਡੀ ਹਾਈਲੀ ਡਿਮਾਂਡਡ ਕੋਟਰਾਈ।
ਕੋਟਰਾਈ।
ਲਓ ਜੀ, ਪਹਿਲਾ ਸੂਟ,
ਕਲਰ।
ਇਹ ਕਲਰ ਪਹਿਲਾਂ ਨਹੀਂ ਆਇਆ ਸੀਗਾ, ਠੀਕ ਹੈ, ਨਵਾਂ ਐਡ ਆਨ ਹੋਇਆ। ਤੇ ਆ ਲਓ ਜੀ, ਇਹ ਤੁਹਾਨੂੰ ਮਿਲੂਗਾ ਘੇਰੇ ਦੇ ਉੱਤੇ ਵਰਕ। ਕਿੰਨਾ ਘੇਰਾ ਮੈਕਸਿਮਮ ਐਂਡ ਮਿਨੀਮਮ ਦੱਸ ਦਿੰਨੀ ਆ ਮੈਂ, ਸਤਾਈ ਤੇ ਮਿਨੀਮਮ ਤੁਹਾਡਾ ਬਣੂਗਾ ਇੱਕ ਸਾਢੇ ਵੀਹ ਤੱਕ, ਹਨਾ, ਇੱਕੀ ਤੱਕ, ਸਾਢੇ ਵੀਹ ਤੱਕ, ਇੱਕੀ ਤੱਕ, ਤੇ ਸਤਾਈ ਮੈਕਸਿਮਮ ਬਣ ਸਕਦਾ।
ਛੱਬੀ ਵੀਹ ਇੱਕੀ।
ਤੇ ਫੈਬਰਿਕ ਪੂਰੀ ਜ਼ਿੰਮੇਵਾਰੀ ਸਾਡੀ, ਠੀਕ ਹੈ, ਕੋਈ ਇਹਦੇ ਵਿੱਚ ਵਰਕ ਦੇ ਵਿੱਚ ਕਿਤੇ ਢਿੱਲ ਨਹੀਂ, ਕਿਤੇ ਕਸਾ ਨਹੀਂ, ਐਨ ਏ ਕਲਾਸ ਸਿਰੇ ਦਾ ਕਾਰੀਗਰ ਹੈ ਜਿਹਨੇ ਇਹ ਚੀਜ਼ਾਂ ਬਣਾਈਆਂ, ਠੀਕ ਹੈ ਜੀ। ਲਓ, ਤੇ ਇਹ ਆ ਗਿਆ ਜੀ ਪਹਿਲਾ ਸੂਟ ਗਿਆਰਾਂ ਸੌ ਪੈਂਤੀ ਰੁਪਏ।
ਪੈਂਤੀ।
ਸਾਢੇ ਤਿੰਨ ਮੀਟਰ ਦਾ ਸੂਟ ਹੁੰਦਾ ਇਹ, ਸਭ ਦਾ ਬਣ ਜਾਂਦਾ ਹੈ, ਠੀਕ ਹੈ। ਅਗਲਾ, ਤੇ ਕੋਟਰਾਈ ਸਿੰਥੈਟਿਕ ਵਾਲੀ ਨਹੀਂ ਹੈ, ਵੈਲਵਟ ਕੋਟਰਾਈ ਹੈ, ਬਹੁਤ ਸੋਹਣਾ ਫੈਬਰਿਕ, ਠੀਕ ਹੈ। ਆ ਲਓ, ਲਓ ਜੀ, ਅਗਲਾ ਕਲਰ, ਕਲਰ ਹੀ ਬਹੁਤ ਸੋਹਣਾ ਆਪਣੇ ਆਪ 'ਚ। ਤੇ ਆ ਇਹਦੇ ਉੱਤੇ ਆ ਗਿਆ ਸੇਮ ਡਿਜ਼ਾਈਨ ਦੇ ਵਿੱਚ, ਠੀਕ ਹੈ, ਹਟਮਾ ਕਲਰ ਹੈ, ਠੀਕ ਹੈ, ਨਾਰਮਲ ਜਿਹੜੇ ਕਲਰ ਆਉਂਦੇ ਉਹਨਾਂ ਤੋਂ ਹਟਮਾ, ਗ੍ਰੇ ਨਹੀਂ ਹੈ ਇਹ, ਗ੍ਰੇ ਐਂਡ ਮਹਿੰਦੀ ਦਾ ਜਿਹੜਾ ਉਹ ਬੋਟਲ ਗ੍ਰੀਨ ਦਾ ਨਾ ਜਿਵੇਂ ਮਿਕਸ ਕਰਕੇ ਕੋਈ ਕਲਰ ਬਣਦਾ ਉਸ ਤਰ੍ਹਾਂ ਦਾ, ਬਹੁਤ ਸੋਹਣਾ ਜਿਹਾ, ਤੇ ਉਹਦੇ ਉੱਤੇ ਬਹੁਤ ਪਿਆਰੇ ਜਿਹੇ ਕਲਰ ਲਾ ਕੇ ਵਰਕ।
ਡੀਸੈਂਟ ਹੀ ਹੈ।
ਨੈਕਸਟ ਆ ਗਿਆ,
ਕਲਰ ਲਾਈਟ ਨੇ ਨਾ, ਡਾਰਕ ਦੁਪੱਟਾ ਲਾ ਕੇ
ਹਾਂ, ਇਹਨਾਂ ਨੂੰ ਤੁਸੀਂ ਕੋਈ ਵੀ ਕਲਰ ਦਾ ਮਲਟੀ ਕਲਰ ਕੰਟਰਾਸਟ ਦੁਪੱਟਾ ਲਗਾ ਕੇ ਜਿੰਨਾ ਮਰਜ਼ੀ ਇਹਨੂੰ ਹਾਈਲਾਈਟ ਕਰ ਲਿਓ ਸੂਟ ਨੂੰ, ਉਨਾ ਹੀ ਜ਼ਿਆਦਾ ਸੋਹਣਾ ਲੱਗੂਗਾ।
ਕੰਟਰਾਸਟ।
ਤੇ ਹਰ ਜਗ੍ਹਾ ਪੈਣ ਵਾਲੀ ਚੀਜ਼ ਹੈ ਇਹ, ਦੁੱਖ ਦੇ ਸੁੱਖ ਦੇ ਹਰ ਜਗ੍ਹਾ ਇਹ ਚੀਜ਼ਾਂ ਕੰਮ ਆਉਂਦੀਆਂ ਨੇ ਜਿਹੜੀਆਂ ਥੋੜ੍ਹੀਆਂ ਜਿਹੀਆਂ ਲਾਈਟਰ ਹੁੰਦੀਆਂ ਨੇ। ਤੇ ਇਹ ਹੈਗਾ ਜੀ ਗ੍ਰੇ ਕਲਰ ਤੇ ਉਹਦੇ ਉੱਤੇ ਕਾਫੀ ਵੱਡਾ ਵੱਡਾ ਬਾਰਡਰ, ਠੀਕ ਹੈ, ਤੇ ਪ੍ਰਾਈਸ ਹੈ ਸਿਰਫ ਗਿਆਰਾਂ ਸੌ ਪੈਂਤੀ। ਲਓ ਜੀ, ਅਗਲਾ ਦੇਖੋ, ਇਹ ਡਿਜ਼ਾਈਨ ਇੰਨਾ ਹਿੱਟ ਗਿਆ ਵੀ ਇਸ ਵਾਰੀ ਅਸੀਂ ਬਹੁਤ ਸਾਰੇ ਰੰਗਾਂ ਦੇ ਉੱਤੇ ਤੁਹਾਨੂੰ ਫਿਰ ਤੋਂ ਬਹੁਤ ਸਾਰੇ ਪੀਸਿਸ ਮੰਗਾਏ ਨੇ। ਇਹ ਨਾ ਬਿਲਕੁਲ ਹੀ ਐਂ ਲੱਗਦਾ ਜਿਵੇਂ ਹੈਂਡ ਵਰਕ ਹੈ, ਬਿਲਕੁਲ ਤੁਸੀਂ ਕਹਿ ਨਹੀਂ ਸਕਦੇ ਇਹਨੂੰ ਕੋਲੇ ਆ ਕੇ ਵੀ। ਸਾਡੇ ਕੋਲ ਇੱਥੇ ਵੀ ਕਸਟਮਰ ਕਹਿੰਦਾ ਇਹ ਤਾਂ ਹੈਂਡ ਵਰਕ ਦਾ ਸੂਟ ਹੈ ਜੀ, ਬਿਲਕੁਲ ਹੀ ਮਤਲਬ ਮਸ਼ੀਨ ਵਰਕ ਫਿਰ ਵੀ ਤੁਸੀਂ ਆਮ ਪਾਇਆ, ਇਹ ਤਾਂ ਬਹੁਤ ਹੀ ਜ਼ਿਆਦਾ ਪਿਆਰਾ ਬਣਿਆ। ਔਰ ਮਾਊਸ, ਲਾਈਟ ਮਾਊਸ ਨੂੰ ਬਲੈਕ ਦੇ ਨਾਲ ਵਰਕ ਕਰਾ ਕੇ ਅਸੀਂ ਬਹੁਤ ਹੋਰ ਜ਼ਿਆਦਾ ਥੋੜ੍ਹਾ ਜਿਹਾ ਇਹਨੂੰ ਬ੍ਰਾਈਟ ਕੀਤਾ ਹੈ ਸੂਟ ਨੂੰ। ਤੇ ਦੁਪੱਟਾ ਤੁਸੀਂ ਜਿਹੜਾ ਮਰਜ਼ੀ ਕਰ ਲਿਓ, ਭਾਵੇਂ ਤੁਹਾਡੇ ਕੋਲੇ ਕਾਲਾ ਦੁਪੱਟਾ ਪਿਆ, ਜੇ ਤੁਹਾਡੀ ਏਜ ਘੱਟ ਹੈ ਤੁਸੀਂ ਕਾਲਾ ਦੁਪੱਟਾ ਕਰ ਲਿਓ, ਮਲਟੀ ਕਰਨੇ ਮਤਲਬ ਦੋ ਰੰਗਾਂ ਦਾ ਕਰਨਾ ਦੋ ਦਾ ਕਰ ਸਕਦੇ ਹੋ, ਸਿੰਗਲ ਕਰਨਾ ਸਿੰਗਲ ਕਰ ਸਕਦੇ ਹੋ। ਤੇ ਘੇਰਾ ਵੀ ਤੁਹਾਡਾ ਕਾਫੀ ਕਾਫੀ ਕਵਰ ਕੀਤਾ ਇਹਨੇ, ਬਹੁਤ ਸੋਹਣਾ ਗਿਆਰਾਂ ਸੌ ਪੈਂਤੀ ਦੇ ਵਿੱਚ ਸੂਟ ਤੁਹਾਡੇ ਕੋਲੇ ਆਉਣਾ ਤੇ ਫੈਬਰਿਕ ਬਹੁਤ ਹੀ ਜ਼ਿਆਦਾ ਪਿਆਰਾ ਹੈ।
ਹਾਂਜੀ
ਲਓ ਜੀ, ਇੱਕ ਕਲਰ ਤੁਹਾਨੂੰ ਇਹਦੇ 'ਚ ਇਹ ਦਵਾਂਗੇ। ਲਓ, ਜਿਹੜੇ ਕਲਰਸ ਦੀ ਪਿਛਲੀ ਵਾਰੀ ਸਾਡੀ ਓਵਰ ਡਿਮਾਂਡ ਸੀ ਨਾ, ਉਹੀ ਕਲਰ ਜ਼ਿਆਦਾ ਤਿਆਰ ਕਰਾਏ ਅਸੀਂ। ਆ ਲਓ, ਖਿੜਵਾਂ ਜਿਹਾ ਸੂਟ ਹੈ ਇਹ, ਹੈ ਨਾ,
ਹਾਂਜੀ
ਕਲਰ ਆ ਗਿਆ ਸਹੀ, ਬਸ ਕਲਰ ਤੁਹਾਡੇ ਕੋਲ ਸਹੀ ਆ ਗਿਆ ਜਿਹੜਾ ਵੀ ਕਲਰ ਹੈ।
ਹਾਂਜੀ।
ਤੇ ਆਹ ਆ ਗਿਆ ਇਹਦੇ ਤੇ ਬਲੈਕ ਕਲਰ ਦਾ ਵਰਕ, ਜਸਟ ਪਿਕ ਹੈ। ਬਲੈਕ ਦੀ ਹਾਈਲਾਈਟ ਦਓਗੇ ਨਾ ਜੋ ਤੁਸੀਂ ਇਹਨੂੰ, ਬਹੁਤ ਹੀ ਜ਼ਿਆਦਾ ਸੋਹਣਾ ਲੱਗਣ ਵਾਲਾ ਸੂਟ, ਸੋਚਣ ਦਾ ਕੋਈ ਪੁਆਇੰਟ ਹੀ ਹੈ ਨਹੀਂਗਾ। ਲਓ ਜੀ, ਸਕਿਨ ਸਕਿਨ ਜਿਹੀ ਹੈ ਨਾ, ਹਾਂ, ਤੇ ਉਹਨੂੰ ਦਿੱਤਾ ਹੈ ਕਾਫੀ ਜੇ ਨਾਲ ਵਰਕ।
ਹਾਂਜੀ।
ਲਓ ਦੇਖੋ, ਬਿਲਕੁਲ ਹਟਵੀਂ ਕਢਾਈ ਹੈ ਇਹ, ਨਾਰਮਲ ਜਿਹੜੇ ਘੇਰੇ ਵਰਕ ਹੁੰਦੇ ਉਹਨਾਂ ਤੋਂ ਹਟ ਕੇ, ਵਰਕ ਵੀ ਬਿਲਕੁਲ ਡਿਫਰੈਂਟ, ਸਿੰਗਲ ਟਾਂਕੇ ਦਾ ਕੰਮ ਔਰ ਬਰੀਕ ਟਾਂਕੇ ਦਾ, ਬਹੁਤ ਪਿਆਰਾ। ਠੀਕ ਹੈ, ਗਿਆਰਾਂ ਸੌ ਪੈਂਤੀ ਚ ਕੁਝ ਵੀ ਪ੍ਰਾਈਸ ਨਹੀਂ ਇਹਦੀ, ਜਿੰਨਾ ਪਿਆਰਾ ਤੁਹਾਡੇ ਕੋਲ ਸੂਟ ਆਉਣੇ। ਸਾਨੂੰ ਸਭ ਤੋਂ ਪਹਿਲਾਂ ਤਾਂ ਉਹਨਾਂ ਦੀ ਮੈਸੇਜ ਆ ਰਹੇ ਸੀ ਜਿਨ੍ਹਾਂ ਕੋਲ ਆਲਰੇਡੀ ਗਏ ਸੂਟ, ਵੀ ਉਹ ਫਿਰ ਕਦੋਂ ਦਓਗੇ, ਉਹ ਕਦੋਂ ਦਓਗੇ। ਲਓ, ਸੇਮ ਦੇ ਉੱਤੇ ਸੇਮ, ਕੋਈ ਤੁਹਾਡਾ ਏਜ ਗਰੁੱਪ ਹੈ ਆਰਾਮ ਨਾਲ ਪਾ ਸਕਦੇ ਹੋ, ਕਿਉਂਕਿ ਉਹਦਾ ਹੀ ਦੋ ਨੰਬਰ ਡਾਰਕ ਥ੍ਰੈਡ ਲਗਾ ਕੇ ਕੰਮ ਹੋਇਆ ਹੋਇਆ ਜਿਹੜਾ ਬੇਸ ਕਲਰ ਹੈ ਥੱਲੇ, ਤੇ ਕਲਰ ਹੀ ਬਹੁਤ ਸੋਹਣਾ ਜਿਹੜਾ ਨੀਚੇ ਲੱਗਿਆ ਹੋਇਆ, ਬਹੁਤ ਹੀ ਡੀਸੈਂਟ ਸੂਟ ਲੱਗਣ ਵਾਲਾ ਇਹ, ਬਹੁਤ ਹੀ ਪਿਆਰਾ। ਠੀਕ ਹੈ, ਲਓ ਜੀ, ਅਗੇਨ ਗ੍ਰੇ, ਕੱਪੜਾ ਬਹੁਤ ਜ਼ਿਆਦਾ ਵਧੀਆ ਆਉਣ ਵਾਲਾ ਤੁਹਾਡੇ ਕੋਲੇ, ਵੈਲਵਟੀ ਕੋਟਰਾਈ ਆਊਗੀ। ਠੀਕ ਹੈ, ਪੂਰਾ ਐਨ ਗੜਮਾ ਫੈਬਰਿਕ, ਕੋਈ ਤੁਸੀਂ ਲਾਈਨਿੰਗ ਨਹੀਂ ਲਵਾਉਣੀ, ਕੁਝ ਨਹੀਂ ਕਰਨਾ। ਲਓ ਜੀ, ਅਗਲਾ ਇਹ ਆ ਗਿਆ, ਆਹ ਡਿਜ਼ਾਈਨ ਵੀ ਬਹੁਤ ਹਿੱਟ ਗਿਆ ਸੀ, ਆਹ ਘੇਰੇ ਤੇ ਜਿਹੜੀ ਆਹ ਬਣੀ ਹੋਈ ਸੀਗੀ। ਠੀਕ ਹੈ, ਲਓ ਗਿਆਰਾਂ ਸੌ ਪੈਂਤੀ ਰੁਪਈਆਂ 'ਚ ਸੂਟ ਤੁਹਾਡੇ ਘਰ ਪਹੁੰਚ ਜਾਣੇ। ਲਓ ਜੀ, ਅਗਲਾ, ਸਾਰਿਆਂ ਦੇ ਵਿੱਚ ਕੁਆਂਟੀਟੀ ਬਹੁਤ ਹੈ ਆਪਣੇ ਕੋਲੇ। ਠੀਕ ਹੈ, ਲਓ ਜੀ, ਇਹ ਆ ਗਿਆ, ਕਲਰ ਹਟਵਾਂ ਜਿਹਾ ਹੀ ਹੈ ਜਿਹੜਾ ਵੀ ਆ ਗਿਆ, ਸਹੀ ਆ ਗਿਆ ਨਾ।
ਹਾਂਜੀ।
ਤੇ ਮਖਮਲੀ ਫੈਬਰਿਕ ਆਉਣਾ ਤੁਹਾਡੇ ਕੋਲ ਏ ਕਲਾਸ, ਤੇ ਆ ਆ ਗਿਆ ਤੁਹਾਡੇ ਕੋਲ ਅਗਲਾ ਸੂਟ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਹੈ, ਜੇ ਤੁਸੀਂ ਨਹੀਂ ਵੀ ਲੈਣਾ ਆਪ, ਕਈ ਵਾਰੀ ਆਪਾਂ ਲੈ ਚੁੱਕੇ ਹੁੰਨੇ ਆ ਤਾਂ ਆਪਾਂ ਅਗਲਾ ਨਹੀਂ ਲੈਣਾ ਹੁੰਦਾ। ਲਓ ਜੀ, ਅਗਲਾ ਡਾਰਕ ਗ੍ਰੇ ਹੈ ਨਾ, ਬਹੁਤ ਸੋਹਣਾ ਜਿਹਾ ਗ੍ਰੇ ਹੈ।
ਹਾਂਜੀ।
ਇੱਕ ਹੁੰਦਾ ਕਾਲਾ ਕਾਲਾ ਜਿਹਾ ਗ੍ਰੇ, ਉਹ ਨਹੀਂ, ਬਹੁਤ ਪਿਆਰਾ ਡਾਰਕ ਗ੍ਰੇ ਕਲਰ ਹੈ, ਤੇ ਉਹਦੇ ਉੱਤੇ ਗਾਜਰੀ ਤੇ ਪੀਚ ਕਲਰ ਦਾ ਵਰਕ, ਲਾਈਟ ਗਾਜਰੀ ਦਾ, ਬਹੁਤ ਸੋਹਣਾ ਭਰਵੀਂ ਲੁੱਕ ਦੇ ਰਿਹਾ ਘੇਰਾ। ਠੀਕ, ਲਓ ਜੀ, ਗਿਆਰਾਂ ਸੌ ਪੈਂਤੀ, ਵਰਕ ਨਹੀਂ ਹੁੰਦਾ ਅੱਛੇ ਕਾਰੀਗਰ ਦਾ ਇੰਨਾ ਸਾਰਾ। ਠੀਕ ਹੈ, ਲਓ ਦੇਖੋ ਗਿਆਰਾਂ ਸੌ ਪੈਂਤੀ ਚ ਸੇਮ ਇੱਕ ਫਰਕ ਹੈ ਥੋੜਾ ਜਿਹਾ, ਦਿਖਾਇਓ ਇੱਕ ਮਿੰਟ ਕੀ ਫਰਕ ਹੈ, ਫਿਰ ਸੇਮ ਹੀ ਲੱਗਦਾ ਕਈ ਵਾਰੀ।
ਫਰਕ ਆ। ਨੀਚੇ ਲਿਆਇਓ। ਪੀਚ ਪੱਲੂ ਤੇ ਇਹਦੇ ਫੁੱਲਾਂ ਦਾ ਫਰਕ ਆ।
ਹਾਂ, ਬਸ ਆਹ ਦੇਖ ਲਓ ਜੀ, ਇਹਦੇ ਵਿੱਚ ਆਹ ਮਸਟਰਡ ਜਿਹਾ ਕਲਰ ਯੂਜ਼ ਹੋਇਆ ਵਾ ਤੇ ਇਹਦੇ ਵਿੱਚ ਇਹ ਸੀਗਾ, ਕਿਉਂਕਿ ਕਈ ਵਾਰੀ ਨਾ ਜਦੋਂ ਆਪਾਂ ਦੇਖ ਰਹੇ ਹੁੰਦੇ ਹਾਂ ਫਰਕ ਹੀ ਨਹੀਂ ਪਤਾ ਲੱਗਦਾ, ਤਾਂ ਅਸੀਂ ਦੋਨੋਂ ਦਿਖਾਤੇ।
ਉਹ ਵੀ ਆ।
ਲਓ ਜੀ, ਅਗਲਾ ਆ ਗਿਆ ਇਹ ਵਾਲਾ ਕਲਰ, ਬਹੁਤ ਜ਼ਿਆਦਾ ਸੋਹਣਾ ਹੈ ਇਹ, ਬਹੁਤ ਹੀ ਪਿਆਰਾ ਕਲਰ ਹੈ ਇਹ, ਤੇ ਉਹਦੇ ਉੱਤੇ ਓਨਾ ਹੀ ਖੂਬਸੂਰਤ ਲੱਗ ਰਿਹਾ ਡੀਸੈਂਟ ਜਿਹਾ ਇਹ ਵਾਲਾ ਵਰਕ। ਠੀਕ ਹੈ, ਗਿਆਰਾਂ ਸੌ ਪੈਂਤੀ ਚ ਸੂਟ ਤੁਹਾਡੇ ਘਰ।
ਸੋਚਣ ਦਾ ਪੁਆਇੰਟ ਹੀ ਹੈ ਨਹੀਂਗਾ ਇਸ ਪ੍ਰਾਈਸ ਦੇ ਉੱਤੇ ਤਾਂ। ਫੈਬਰਿਕ ਹੀ ਬਹੁਤ ਸੋਹਣਾ ਆਉਣਾ ਹੈ ਤੁਹਾਡੇ ਕੋਲ ਜਦੋਂ ਆਉਣਾ ਹੈ। ਐਂ ਸਮਝ ਲਓ ਕਿ ਫੈਬਰਿਕ ਦੇ ਪੈਸੇ ਹੈ, ਜਿਹੜਾ ਵਰਕ ਹੈ ਉਹ ਤਾਂ ਫ੍ਰੀ 'ਚ ਹੀ ਹੈ। ਲਓ, ਠੀਕ ਹੈ। ਲਓ ਜੀ, ਅਗਲਾ ਆ ਗਿਆ ਗ੍ਰੇ। ਇਹ ਫੁੱਲਾਂ ਵਾਲੇ ਨਾਲ ਕਿਉਂ ਨਹੀਂ ਦਿਖਾਇਆ? ਫੁੱਲਾਂ ਵਾਲੇ ਲੰਘ ਗਈ ਸੀ ਪਹਿਲਾਂ। ਲਓ ਜੀ, ਇਹ ਆ ਗਿਆ ਜੀ ਲਾਈਟ ਗ੍ਰੇ ਕਲਰ ਤੇ ਉਹਦੇ ਉੱਤੇ ਬਹੁਤ ਪਿਆਰਾ ਜਿਹਾ ਵਰਕ। ਠੀਕ ਹੈ ਜੀ, ਕਿਸੇ ਦੇ ਫੁੱਲ ਹੈ ਤਾਂ ਉਹਦੇ ਆਹ ਚੀਜ਼ ਥੋੜ੍ਹੀ ਬਹੁਤੀ ਘੱਟ ਹੈ, ਮਤਲਬ ਬੈਲੈਂਸ ਜਿਹਾ ਹੀ ਹੈ ਸੂਟ, ਇੱਕੋ ਜਿਹਾ ਹੀ ਹੈ। ਠੀਕ ਹੈ ਜੀ, ਅਗਲਾ ਆ ਗਿਆ ਇਹ ਵਾਲਾ। ਲਓ ਜੀ, ਬਹੁਤ ਹੀ ਸੋਹਣਾ ਕਲਰ ਹੈ ਇਹ, ਕਿਉਂਕਿ ਜਿਹੜਾ ਮੇਰੇ ਵਾਲਾ ਰੰਗ ਹੈ ਥੋੜ੍ਹਾ ਥੋੜ੍ਹਾ ਉਹਦੇ ਵਰਗਾ ਹੈ ਇਹ। ਲਓ, ਬਹੁਤ ਹੀ ਪਿਆਰਾ, ਬਹੁਤ ਡੀਸੈਂਟ ਲੱਗਣਾ ਬਣ ਕੇ ਇਹਨੇ, ਬਹੁਤ ਹੀ ਸਰਦਾਰੀ ਆਈਟਮ ਤਿਆਰ ਹੋਣੀ ਹੈ। ਮੈਸੇਜ ਤੁਸੀਂ ਕਾਫੀ ਹੁਣ ਤਾਂ ਸਿੱਖ ਗਏ ਫਾਈਨਲ, ਪਰ ਫਿਰ ਵੀ ਜਦੋਂ ਮੈਸੇਜ ਪਾਉਣਾ ਹੈ ਉਦੋਂ ਫਾਈਨਲ ਹੀ ਪਾਉਣਾ, ਜੇ ਹੈਗਾ ਤਾਂ ਮੇਰਾ ਹੈ। ਠੀਕ ਹੈ, ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ, ਬਹੁਤ ਵੱਡੀ ਹੈਲਪ ਹੋ ਜਾਂਦੀ ਹੈ। ਲਓ ਜੀ, ਬਹੁਤ ਸੋਹਣੇ ਕਲਰ ਦੇ ਉੱਤੇ ਘੇਰਾ ਵਰਕ, ਕਾਰਨਰ ਬਣੇ ਹੋਏ ਨੇ। ਠੀਕ ਹੈ, ਮਿਨੀਮਮ ਐਂਡ ਮੈਕਸਿਮਮ ਮੈਂ ਤੁਹਾਨੂੰ ਮੈਨੂੰ ਲੱਗਦਾ ਇਹਦੇ ਨਾਲ ਦੇ ਦੱਸ ਹੀ ਦਿੱਤੇ।
ਦੱਸੇ ਹੋਏ
ਹਾਂ, ਠੀਕ ਹੈ। ਤੇ ਲਓ ਜੀ, ਬਹੁਤ ਪਿਆਰਾ ਕਲਰ ਹੈ ਇਹ, ਤੇ ਜੋ ਤੁਸੀਂ ਇਹਨੂੰ ਪੀਚ ਜਿਹੇ ਕਲਰ ਦੀ ਦਾ ਦੁਪੱਟਾ ਕਰਨਾ ਹੈ, ਹੋਰ ਜ਼ਿਆਦਾ ਸੋਹਣਾ ਖਿੜਨਾ ਇਹਨੇ ਸੂਟ ਨੇ। ਸੇਮ ਦੇ ਵਿੱਚ ਸਕਾਈ ਬਲੂ,
ਹਾਂਜੀ,
ਆ ਲਓ, ਦੇਖੋ ਕਲਰ ਦੇਖੋ। ਲਓ ਜੀ, ਠੀਕ ਹੈ। ਅਗਲਾ ਹਲਕਾ ਮਾਊਸ, ਸਾਰੇ ਡਿਜ਼ਾਈਨਾਂ ਦੇ ਉੱਤੇ ਆਪਾਂ ਸਾਰਾ ਕਲਰ ਚਾਰਟ ਤਿਆਰ ਕਰਵਾਈ ਹੈ। ਠੀਕ ਹੈ, ਆ ਲਓ। ਠੀਕ ਹੈ ਜੀ, ਫਿਰ ਤੋਂ ਗ੍ਰੇ ਘੇਰਾ, ਵੈਲਵਟ ਇਸ ਵਾਰੀ ਫਿਰ ਤੋਂ ਰਾਜ ਕਰ ਰਹੀ ਹੈ। ਦੋ ਅਸੀਂ ਕਿੰਨੇ ਵਾਰੀ ਵੈਲਵਟ ਦੇਤੀ, ਉਹ ਵਰਕ ਵਾਲੀ ਵੀ ਨਾਲ ਦੀ ਨਾਲ ਕਲੀਅਰ।
ਵੈਲਵਟ ਕੋਟਰਾ।
ਹਾਂ, ਤੇ ਇਹ ਵੀ ਵੈਲਵਟ ਕੋਟਰਾਈ ਹੈ, ਵੈਲਵਟੀ ਟੱਚ ਹੈ, ਬਹੁਤ ਪਿਆਰਾ ਫੈਬਰਿਕ ਹੈ ਇਹ। ਠੀਕ ਹੈ, ਇਹਦੇ ਵਿੱਚ ਵੀ ਬਸ ਉੱਨੀ ਇੱਕੀ ਨਾ ਆਹ ਰੰਗ ਦਾ ਹੀ ਫਰਕ ਹੈ। ਪਹਿਲਾਂ ਵੀ ਤੁਹਾਨੂੰ ਐਂ ਦਿੱਤੇ ਸੀ ਅਸੀਂ, ਹੁਣ ਵੀ ਤੁਸੀਂ ਨੋਟ ਕਰ ਲਓ, ਇੱਕ ਦੇ ਵਿੱਚ ਮਾੜਾ ਜਾਮਨੀ ਜਿਹਾ ਯੂਜ਼ ਹੋਇਆ ਵਾ, ਇੱਕ 'ਚ ਥੋੜ੍ਹਾ ਫਰਕ ਹੈ ਜਿਹੜਾ ਪਹਿਲਾਂ ਦਿਖਾਇਆ ਸੀਗਾ।
ਹਾਂਜੀ,
ਠੀਕ ਹੈ, ਫਿਰ ਤੋਂ ਖਿੜਵਾਂ ਸੂਟ, ਬਲੈਕ ਨਾ ਸੌਰੀ ਕਾਫੀ, ਤੇ ਉਹਦੇ ਉੱਤੇ ਬਹੁਤ ਹੀ ਪਿਆਰਾ ਜਿਹਾ, ਬਹੁਤ ਹੀ ਖੂਬਸੂਰਤ ਵਰਕ।
ਚਾਕਲੇਟ ਕਾਫੀ।
ਠੀਕ ਹੈ, ਬਹੁਤ ਪਿਆਰਾ ਪਿੰਕ। ਲਓ ਦੇਖੋ ਸਰਦਾਰੀ ਚੀਜ਼ਾਂ, ਇੱਕ ਤੋਂ ਇੱਕ ਖੂਬਸੂਰਤ। ਯਕੀਨ ਨਾਲ ਚੀਜ਼ ਮੰਗਾਇਓ, ਬਹੁਤ ਪਿਆਰਾ ਸੂਟ ਆਉਣ ਵਾਲਾ ਤੁਹਾਡੇ ਕੋਲ ਗਿਆਰਾਂ ਸੌ ਪੱਚੀ ਚ, ਪੈਂਤੀ ਚ। ਲਓ ਮਿਨੀਮਮ ਪ੍ਰਾਈਸ ਤੇ, ਠੀਕ ਹੈ। ਲਓ ਜੀ, ਇਹ ਆ ਗਿਆ ਜੀ ਸਾਡਾ ਅੱਜ ਦੀ ਪਿਆਰੀ ਜੀ ਕਲੈਕਸ਼ਨ, ਜਿਹਨੂੰ ਤੁਸੀਂ ਸ਼ੇਅਰ ਕਰਨਾ ਹੈ, ਲਾਈਕ ਕਰਨਾ ਹੈ, ਕਮੈਂਟ ਕਰਕੇ ਦੱਸਣਾ ਹੈ ਕਲੈਕਸ਼ਨ ਕੈਸੀ ਲੱਗੀ। ਬਾਕੀ ਆਪਣੇ ਬਜ਼ੁਰਗਾਂ ਦਾ ਖਿਆਲ ਰੱਖੋ, ਧੀਆਂ ਭੈਣਾਂ ਦਾ ਮਾਣ ਵਧਾਓ, ਇਹਨਾਂ ਭੈਣਾਂ ਨਾਲ ਵੀ ਜੁੜੇ ਰਹੋ। ਮਿਲਾਂਗੇ ਅਗਲੀ ਵੀਡੀਓ 'ਚ ਨਵੀਂ ਵੈਰਾਈਟੀ ਦੇ ਨਾਲ।